ਬਾਕੀ ਇਹਦੇ ਵਿੱਚ ਇੱਕ ਮੈਂ ਸੁੰਢ ਜ਼ਰੂਰ ਪਾਉਂਦੀ ਹੁੰਨੀ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਆਪਾਂ ਨੇ ਕਿਹੜੀਆਂ-ਕਿਹੜੀਆਂ ਆਈਟਮਾਂ ਬਣਾਉਣੀਆਂ ਤਿਲ ਤੋਂ, ਖੋਆ ਤੋਂ ਤੁਸੀਂ ਦੇਖਿਆ ਮੇਰਾ ਪਰਸੋਂ ਮੈਂ ਰਾਤੀ ਖੋਆ ਕੱਢ ਕੇ ਪਈ ਆ, ਮੈਨੂੰ ਤਕਰੀਬਨ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਸੀ। ਚਲੋ ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ, ਮੈਂ ਕਿਹਾ ਚਲੋ ਅੱਜ ਇੱਕ ਦਿਨ ਲੰਘ ਗਿਆ, ਬਣਾਉਣੀ ਆ। ਕੀ ਕੁਛ ਬਣਾਉਣਾ ਸੌਖੇ ਜਿਹੇ ਢੰਗ ਨਾਲ, ਬਹੁਤ ਪੰਜ ਪੰਜ ਸੱਤ ਸੱਤ ਮਿੰਟ ਵਿੱਚ ਬਣਨੀ ਹੈ ਇਹ ਸਮਾਨ। ਇਹ ਇੱਕ ਕੌਲੀ ਮੈਂ ਤਿਲਾਂ ਦੀ ਲਈ ਆ। ਤਿਲ ਮੈਂ ਬਿਲਕੁਲ ਸਾਫ਼ ਕਰ ਲਏ। ਕਈ ਵਾਰੀ ਵਿੱਚ ਨਾ ਥੋੜਾ ਰੇਤੇ ਜਿਹੇ ਵਾਂਗੂ ਹੁੰਦਾ, ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਚਾਹੀਦਾ। ਮੇਰੇ ਤਿਲਾਂ ਦੇਖੋ ਇਹ ਬਰੀਕ ਆ, ਮੋਟਾ ਤਿਲ ਨਹੀਂ ਹੈਗਾ। ਇਹ ਲੈ ਲਿਆ ਮੈਂ ਗੁੜ। ਗੁੜ ਮੈਂ ਇਹ ਲਿਆ ਚਾਰ ਸੌ ਗ੍ਰਾਮ ਲਿਆ, ਅੱਧੇ ਕਿੱਲੋ ਚੋਂ ਦੋ ਕੁ ਪੀਸ ਰੱਖ ਲਏ ਮੈਂ। ਤੇ ਆਪਾਂ ਇਹਦੇ ਜਿਵੇਂ ਜਿਵੇਂ ਆਪਣੀ ਪਸੰਦ ਆ, ਜੇ ਆਪਣੇ ਬਰਾਬਰ ਦਾ ਪਾਉਣਾ ਤਾਂ ਬਰਾਬਰ ਦਾ ਵੀ ਪਾ ਸਕਦੇ ਆ ਮਿੱਠਾ। ਬਾਕੀ ਇਹਦੇ ਵਿੱਚ ਇੱਕ ਮੈਂ ਸੁੰਢ ਜ਼ਰੂਰ ਪਾਉਂਦੀ ਹੁੰਨੀ ਆ। ਆ ਸੁੰਢ ਦਾ ਮੈਂ ਛੋਟਾ ਇੱਕ ਚਮਚ ਲੈ ਲਿਆ। ਬਹੁਤ ਆਸਾਨੀ ਨਾਲ ਬਣ ਜਾਂਦੀ ਹੈ, ਦੇਖਿਓ ਤੁਸੀਂ। ਪਹਿਲਾਂ ਆਪਾਂ ਨੇ ਤਿਲਾਂ ਨੂੰ ਥੋੜਾ ਭੁੰਨ ਲੈਣਾ। ਅੱਗ ਦੇਖੋ ਮੈਂ ਬਿਲਕੁਲ ਘੱਟ ਰੱਖੀ ਆ। ਜਦੋਂ ਤਿਲ ਥੋੜੇ ਜਿਹੇ ਫੁੱਲਣ ਜੇ ਲੱਗ ਜਾਣ ਨਾ, ਆਪਾਂ ਨੇ ਉਸ ਟਾਈਮ ਬੰਦ ਕਰ ਦੇਣਾ। ਇਹਨਾਂ ਦਾ ਰੰਗ ਨਹੀਂ ਬਟਣਾ ਚਾਹੀਦਾ, ਕਿਉਂਕਿ ਜੇ ਰੰਗ ਬਟਦਾ ਹੈ, ਇਹ ਜ਼ਿਆਦਾ ਭੁੱਜਦੇ ਆ ਤਾਂ ਇਹਨਾਂ ਦਾ ਸਵਾਦ, ਤਿਲਾਂ ਦਾ ਮਿਠਾਸ ਖਤਮ ਹੋ ਜੂਗੀ ਤੇ ਅਜੀਬ ਜੀ ਕੜੱਤਣ ਆ ਜੂਗੀ ਫਿਰ। ਬਹੁਤ ਪਿਆਰ ਨਾਲ ਆਪਾਂ ਨੇ ਇਹਨਾਂ ਨੂੰ ਹੌਲੀ ਹੌਲੀ ਐਦਾਂ ਹੀ ਭੁੰਨਣਾ, ਹਲਕੇ ਹਲਕੇ ਤਿੜਕਣ ਲੱਗ ਜਾਂਦੇ ਆ, ਫਿਰ ਆਪਾਂ ਨੇ ਬੰਦ ਕਰ ਦੇਣਾ। ਤਾਂ ਬਿਲਕੁਲ ਹਲਕਾ ਰੰਗ ਆ, ਦੇਖੋ ਬਦਲ ਗਿਆ ਇਹਨਾਂ ਦਾ। ਹੁਣ ਆਪਾਂ ਨੇ ਤਿਲਾਂ ਨੂੰ ਇੱਧਰ ਕੱਢ ਲੈਣਾ ਥਾਲੀ ਵਿੱਚ। ਆਪਾਂ ਨੂੰ ਅੱਗ ਚੇਂਜ ਕਰਨ ਦੀ ਲੋੜ ਨਹੀਂ, ਓਨੀ ਘੱਟ ਅੱਗ ਵਿੱਚ ਆਪਾਂ ਨੇ ਇਹ ਗੁੜ ਆ ਜਿਹੜਾ ਇਹਨੂੰ ਪਾ ਲੈਣਾ। ਤੇ ਬਿਲਕੁਲ ਥੋੜਾ ਜਿਹਾ ਦੋ ਕੁ ਚਮਚ ਪਾਣੀ ਪਾ ਲੈਣਾ। ਇਹ ਤਾਂ ਜਦ ਥੋੜੇ ਜਿਹੇ ਨਰਮ ਹੋ ਜਾਂਦੇ ਆ ਨਾ, ਉਸੇ ਟਾਈਮ ਫਿਰ ਇਹ ਟੁੱਟ ਜਾਂਦਾ ਗੁੜ। ਇਹ ਐਦਾਂ ਇਹਨੂੰ ਮੈਂ ਤੇਲ ਲਗਾਇਆ ਹੋਇਆ, ਇਹ ਬਟਰ ਪੇਪਰ ਮੈਂ ਪਹਿਲਾਂ ਹੀ ਰੱਖ ਲਿਆ ਨੇੜੇ ਕਰਕੇ। ਆਹ ਦੇਖੋ ਕਿੰਨੀ ਜਲਦੀ ਟੁੱਟਣ ਲੱਗ ਗਿਆ। ਜਦ ਟੁੱਟਣ ਲੱਗ ਜਾਂਦਾ ਬਸ ਉਸੇ ਟਾਈਮ ਐਦਾਂ ਚਾਕੂ ਵਾਂਗੂ, ਇਹ ਵੈਸੇ ਤਿੱਖਾ ਹੈ ਸੋਹਣਾ, ਤਾਂ ਝੱਟ ਇਹਨੇ ਟੋਟੇ ਕਰ ਦੇਣੇ ਇਹਦੇ ਬਰੀਕ ਬਰੀਕ।
ਕੋਸ਼ਿਸ਼ ਕਰੋ ਜਿੰਨੇ ਛੋਟੇ ਟੋਟੇ ਛੇਤੀ ਕਰ ਦਈਏ ਨਾ, ਫਿਰ ਉਨਾ ਹੀ ਜਲਦੀ ਹੋ ਜਾਊਗਾ। ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿਵੇਂ ਚਾਹੁੰਦੇ ਆ। ਜੇ ਤਾਂ ਇਹਨੂੰ ਨਰਮ ਚਾਹੁੰਦੇ ਆ ਤਾਂ ਇਹਨੂੰ ਜ਼ਿਆਦਾ, ਮਤਲਬ ਕਿ ਇਹਨੂੰ ਜ਼ਿਆਦਾ ਨਾ ਰਝਾਓ। ਜੇ ਆਪਾਂ ਕੜਕ ਚਾਹੁੰਦੇ ਆ ਤਾਂ ਫਿਰ ਆਪਾਂ ਨੂੰ ਪੂਰੀ ਤਰ੍ਹਾਂ ਜਿਵੇਂ ਆਪਾਂ ਚੈੱਕ ਕਰੀਏ ਵੀ ਇਹ ਕੱਚ ਵਾਂਗੂ ਟੁੱਟੇ। ਜੇ ਤੁਸੀਂ ਨਰਮ ਚਾਹੁੰਦੇ ਆ ਤਾਂ ਇਹਦੇ ਵਿੱਚ ਥੋੜਾ ਜਿਹਾ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਆ। ਆ ਗੁਰਲੀਨ ਮੰਗ ਰਹੀ ਆ, ਕਹਿੰਦੀ ਮੈਨੂੰ ਮੰਮਾ ਲਾਲਾ ਦੇ ਦਿਓ। ਇਹਨੂੰ ਹੁਣ ਘਲਾੜੀ ਲੱਗਦੀ ਆ ਵੀ ਘਲਾੜੀ ਚੱਲ ਪਈ। ਜਦੋਂ ਇਹਨੇ ਕੜਾਹੀ ਛੱਡ ਦੇਣੀ ਨਾ, ਜਿਵੇਂ ਪ੍ਰਸ਼ਾਦ ਛੱਡਦਾ, ਸਮਝ ਲਓ ਇਹ ਤਿਆਰ ਆ। ਫਿਰ ਇਹ ਬਣ ਕੇ ਤਿਆਰ ਆ। ਆਪਾਂ ਨੇ ਐਦਾਂ ਪਾਣੀ 'ਚ ਪਾ ਕੇ ਦੇਖ ਲਓ। ਜਦ ਇਹ ਐਦਾਂ ਬਿਲਕੁਲ ਇਹ ਕੜਕ ਹੋ ਗਿਆ, ਬਸ ਥੋੜੀ ਜਿਹੀ ਕਸਰ ਆ, ਹੁਣ ਦੁਬਾਰਾ ਚੈੱਕ ਕਰਨ ਦੀ ਲੋੜ ਨਹੀਂ। ਕਿੰਨਾ ਵੱਧ ਕੇ ਇਹ ਫੁੱਲ ਕੇ ਹੋ ਗਿਆ, ਕਿਉਂਕਿ ਪਹਿਲਾਂ ਹੀ ਇਹਦੇ ਵਿੱਚ ਮਿੱਠਾ ਸੋਡਾ ਹੁੰਦਾ ਗੁੜ 'ਚ। ਆਹ ਦੇਖੋ, ਆ ਵਿੱਚ ਬਿਲਕੁਲ ਇਹਨੇ ਕੜਾਹੀ ਛੱਡਤੀ। ਦੇਖੋ ਕਿੰਨਾ ਸੋਹਣਾ ਰੰਗ ਆਇਆ ਇਹਦਾ। ਨਾਲ ਦੀ ਨਾਲ ਆਪਾਂ ਨੇ ਹਿਲਾਈ ਜਾਣਾ ਤੇ ਪਾ ਦੇਣੇ ਇਹ। ਆ ਬਟਰ ਪੇਪਰ ਆਪਾਂ ਨੇ ਇਹਦੇ ਤੇ ਰੱਖ ਲਿਆ। ਤੇ ਐਦਾਂ ਕਰਕੇ ਐਦਾਂ ਆਪਾਂ ਨੇ ਬਟਰ ਪੇਪਰ ਤੇ ਕੱਢ ਲੈਣਾ ਇਹ। ਐਦਾਂ ਕਰਕੇ ਆਪਾਂ ਨੇ ਇਹਨੂੰ ਸੈੱਟ ਕਰ ਲੈਣਾ ਜਿਵੇਂ ਦੀ ਸ਼ੇਪ ਆਪਾਂ ਚਾਹੁੰਦੇ ਆ। ਗਰਮ ਬਹੁਤ ਜ਼ਿਆਦਾ ਹੈ। ਮੈਂ ਬਟਰ ਪੇਪਰ ਨਾਲ ਹੀ ਐਦਾਂ ਕਰ ਲਿਆ, ਕਿਉਂਕਿ ਥੋੜਾ ਪਤਲਾ ਕਰ ਲੈਣਾ ਚਾਹੀਦਾ ਇਹਨੂੰ। ਇਹ ਇੱਧਰਲੇ ਬਟਰ ਪੇਪਰ ਨਾਲ ਇੱਧਰ ਕਰ ਲੈਣਾ ਇੱਦਾਂ। ਇਹ ਥੋੜੇ ਥੋੜੇ ਤਿਲ ਆਪਾਂ ਨੇ ਉੱਪਰ ਲਗਾ ਦੇਣੇ। ਠੰਡੇ ਹੋਣ ਤੋਂ ਪਹਿਲਾਂ ਹੀ ਇਹਦੇ 'ਚ ਕੱਟ ਲਗਾ ਦੇਣੇ।
ਮੈਂ ਲੰਬੇ ਰੁੱਖ ਨੂੰ ਰੱਖਣੇ ਆ ਪੀਸ ਇਹਦੇ। ਆਪਾਂ ਨੇ ਇਹਦੇ ਠੰਡੇ ਹੋਣ ਦਾ ਇੰਤਜ਼ਾਰ ਕਰਨਾ ਹੈ, ਬਿਲਕੁਲ ਨਹੀਂ ਇਹਨੂੰ ਛੇੜਨਾ। ਗੱਚਕ ਬਣ ਕੇ ਤਿਆਰ ਆ। ਦੇਖੋ ਜੀ, ਗੱਚਕ ਤਿਲ ਵਾਲੀ, ਗੁੜ ਵਾਲੀ ਤੇ ਨਾਲ ਆਪਣੀਆਂ ਚੌਲਾਂ ਤੇ ਖੋਏ ਦੀਆਂ ਪਿੰਨੀਆਂ ਤਿਆਰ। ਚਲੋ ਜੀ, ਹੁਣ ਆਪਾਂ ਨੇ ਹਰ ਰੋਜ਼ ਇਹ ਛਕਣੀਆਂ ਹੈ, ਆਨੰਦ ਮਾਣਨਾ ਹੈ। ਇੱਕ ਵਾਰੀ ਮਿਹਨਤ ਕਰਨੀ ਪੈਂਦੀ ਆ, ਤੁਸੀਂ ਮੇਰੇ ਢੰਗ ਨਾਲ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਮੇਰਾ ਇਹ ਚੀਜ਼ਾਂ ਬਣਾਉਣ ਦਾ ਢੰਗ ਕਿਵੇਂ ਲੱਗਿਆ, ਕਮੈਂਟਸ ਵਿੱਚ ਜ਼ਰੂਰ ਦੱਸਿਓ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.